ਦਰਾਹਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਕਾਬੂ ਕਰ 1 ਕਿਲੋ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਐਸਪੀਆਈ ਪਵਨਜੀਤ ਨੇ ਦੱਸਿਆ ਕਿ ਡੀਐਸਪੀ ਹਿਮਾਂਤ ਮਲੋਤਰਾ ਅਤੇ ਦਰਾਹਾ ਥਾਣਾ ਮੁਖੀ ਆਕਾਸ਼ ਦੱਤ ਦੀ ਟੀਮ ਨੇ ਦਿੱਲੀ ਦੀ ਤਰਫੋਂ ਆ ਰਹੀ ਬੱਸ ਨੂੰ ਸ਼ੱਕ ਦੇ ਆਧਾਰ ਉੱਪਰ ਰੋਕਿਆ ਸੀ ਤਾਂ ਬੱਸ 'ਚ ਸਵਾਰ ਗੁਰਲਾਲ ਸਿੰਘ ਗੋਰਾ ਵਾਸੀ ਡਲ ਜ਼ਿਲ੍ਹਾ ਤਰਨਤਾਰਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਉਸ ਕੋਲੋਂ 300 ਗ੍ਰਾਮ ਹੈਰੋਇਨ ਮਿਲੀ ਸੀ ਉਥੇ ਉਸ ਦੀ ਪੁੱਛਗਛ ਉਪਰਾੰਤ ਮੁਹੰਮਦ ਇਰਸ਼ਾਦ ਅਤੇ ਦਵਿੰਦਰ ਸਿੰਘ ਅਤੇ ਰੋਪੜ ਜੇਲ੍ਹ ਚ ਬੰਦ ਲਵਪ੍ਰੀਤ ਸਿੰਘ ਨੂੰ ਨਾਮਜਦ ਕਰਨ ਮਗਰੋਂ ਦਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ 705 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਪੁਲਿਸ ਨੇ ਇਸ ਮਾਮਲੇ 'ਚ ਤਿੰਨ ਵਿਅਕਤੀਆਂ ਨੂੰ ਕਾਬੂ ਕਰ ਲਿਆ ਉਥੇ ਹੀ ਚੌਥਾ ਵਿਅਕਤੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੰਦ ਹੈ ਡੀਜੀਪੀ ਪੰਜਾਬ ਉਹਨਾਂ ਦੀਆਂ ਹਦਾਇਤਾਂ ਤੇ ਡਾਈਜੀ ਲੁਧਿਆਣਾ ਰੇਂਜ ਸ੍ਰੀ ਸੁਤਿੰਦਰ ਸਿੰਘ ਸਰ ਉਹਨਾਂ ਦੀਆਂ ਗਾਈਡਲਾਈਨਜ਼ ਦੇ ਮੁਤਾਬਕ ਸਾਡੇ ਮਾਂਜੋਗ ਐਸਐਸਪੀ ਡਾਕਟਰ ਜੋਤੀ ਜਾਦਵ ਵੈਸ ਦੀਆਂ ਸਖਤ ਹਦਾਇਤਾਂ ਦੇ ਪਾਲਨ ਦੇ ਤਹਿਤ ਜੋ ਮਾੜੇ ਅੰਸ਼ਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ ਉਹਨੂੰ ਉਸ ਵੇਲੇ ਪੂਰਾ ਬਲ ਮਿਲਿਆ ਇੱਕ ਕਾਮਯਾਬੀ ਮਿਲੀ 20 ਮਿਤੀ 18/9 ਨੂੰ 147 ਨੰਬਰ ਮਕਦਮਾ ਖਾਣਾ ਦਰਾਖਾ ਦੇ ਵਿੱਚ ਦਰਜ ਕੀਤਾ ਚੈਕਿੰਗ ਦੇ ਦੌਰਾਨ ਪੀ ਆਰਟੀਸੀ ਬੱਸ ਉਹਦੇ ਵਿੱਚ ਇੱਕ ਸ਼ੱਕੀ ਬੰਦਾ ਜਿਹਦਾ ਨਾਮ ਗੁਰਲਾਲ ਉਰਫ ਗੋਰਾ ਖਾਣਾ ਖਾਲੜਾ ਦਾ ਇਹ ਬੰਦਾ ਸੀ ਇਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਸਾਨੂੰ 300 ਗ੍ਰਾਮ ਹੈਰੋਇਨ ਜਾਂ ਚਿੱਟਾ ਉਬਰਾਮਤ ਹੋਇਆ ਜੀ ਉਦੀ ਮਜੀਦ ਪੋਸ਼ ਗਿਸਤੇ ਅਸੀਂ ਅੱਗੇ ਤਿੰਨ ਬੰਦੇ ਉਹਦੇ ਚ ਨਾਮ ਯਦ ਕੀਤੇ ਜੀ ਮੁਹੰਮਦ ਇਰਸ਼ਾਦ ਦਵਿੰਦਰ ਸਿੰਘ ਔਰ ਲਵਪ੍ਰੀਤ ਸਿੰਘ ਜਿਹੜੇ ਇਹਨਾਂ ਦੇ ਬੈਕਵਰਡ ਲਿੰਕੇਜ ਦੇ ਵਿੱਚ ਜਾ ਕੇ ਇਹਦੇ ਵਿੱਚ ਐਸ ਐਚਓ ਸ਼੍ਰੀ ਆਕਾਸ਼ ਦਤ ਉਹਨਾਂ ਨੇ ਡੀਐਸਪੀ ਹੇਮੰਤ ਸਿੰਘ ਪੀ ਹੇਮੰਤ ਜੀ ਦੀ ਮਲੁਤਰਾ ਜੀ ਦੀ ਅਗਵਾਈ ਦੇ ਵਿੱਚ ਇਹਨੂੰ ਇੰਨਾ ਢੰਗਾਈ ਦੇ ਵਿੱਚ ਇਹਨਾਂ ਜਿਹੜੇ ਬੈਕਵਰਡ ਲਿੰਕੇਜ ਦੀ ਜਦੋਂ ਪੜਤਾਲ ਕੀਤੀ ਤਾਂ ਇਹ ਤਿੰਨ ਮੋਰਜਮਾਂ ਨੂੰ ਮਿਤੀ 19 ਨਵੰਬਰ ਨੂੰ ਨਾਮਜ਼ਦ ਕੀਤਾ ਜੀ ਨਾਮਜ਼ਦ ਕਰਨ ਤੋਂ ਬਾਅਦ ਆਪਣੀ ਤੇਜ਼ ਮੁਹਿੰਮ ਕਰਕੇ ਇਹਨਾਂ ਦੇ ਵਿੱਚੋਂ 29 ਨੂੰ ਜਿਹੜਾ ਦੋਸ਼ੀ ਇਹਦੇ 'ਚ ਨਾਮਜ਼ਦ ਸੀ ਦਵਿੰਦਰ ਸਿੰਘ ਉਹਨੂੰ ਕਾਬੂ ਕੀਤਾ ਜੀ ਉਹਦੇ ਕੋਲੋਂ ਫਿਰ ਡੀਐਸਪੀ ਸਾਹਦੀ ਹਾਜ਼ਰੀ ਦੇ ਵਿੱਚ ਵਕੈਦਾ 705 ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਜੀ ਔਰ ਇਹਦੇ ਵਿੱਚ ਜਿਹੜਾ ਦੂਜਾ ਦੋਸ਼ੀ ਸੀਗਾ ਜੀ ਉਹਨੂੰ ਵੀ ਬੜੇ ਮਿਹਨਤ ਦੇ ਨਾਲ ਜਾ ਕੇ ਮਿਤੀ 21/9 ਨੂੰ ਮੁਹੰਮਦਰ ਸ਼ਾਦ ਜਿਹੜਾ ਮੁਰਜਮਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਮੇਰਾ ਕਹਿਣ ਦਾ ਭਾਵ ਇਹ ਇਹਦੀ ਬਰਾਮਦਗੀ ਦੇ ਵਿੱਚ ਬੈਕਵਰਡ ਲਿੰਕੇਜ ਤੇ ਕੰਮ ਕਰਦੇ ਹੋਇਆ ਚਾਰ ਟੋਟਲ ਮੁਰਜ਼ਮ ਜਿਹੜੇ ਆ ਇਹਦੇ ਸਮੇਤ ਇਹ 147 ਨੰਬਰ ਮਕਾਦਮੇ ਦੇ ਵਿੱਚ ਆ ਆਏ ਨੇ ਨੋਟਿਸ ਦੇ ਵਿੱਚ ਜਿਨ੍ਹਾਂ ਦੇ ਵਿੱਚੋਂ ਤਿੰਨ ਅਸੀਂ ਰੈਸਟ ਕਰ ਲਏ ਚੌਥਾ ਜਿਹੜਾ ਹੈ ਉਹ ਆਲਰੇਡੀ ਜੇਲ ਦੇ ਵਿੱਚ ਹੈ ਉਹਦਾ ਵੀ ਹੁਣ ਅਸੀਂ ਪ੍ਰੋਡਕਸ਼ਨ ਪਲਾਂਟ ਲੈ ਕੇ ਆਵਾਂਗੇ ਤੇ ਅੱਗੇ ਫਰਦਰ ਉਹਦੀ ਵੀ ਮਜੀਦ ਪੁੱਛਗਿੱਛ ਕਰਾਂਗੇ ਕਿ ਇਹਦੇ ਵਿੱਚ ਕੋਈ ਹੋਰ ਫਰਦਰ ਇਹਦੇ ਵਿੱਚ ਕੋਈ ਡਿਵੈਲਪਮੈਂਟ ਹੁੰਦੀ ਹੈ ਉਹ ਵੀ ਤੁਹਾਡੇ ਧਿਆਨ ਚ ਲਿਆਉਣ ਦੀ ਜਾਊਗੀ ਇਹ ਮਾੜੇ ਅਰਸਰਾਂ ਦੇ ਖਿਲਾਫ ਬਰਾਮਦਗੀ ਦਾ ਬੈਕਵਰਡ ਲਿੰਕੇਜ ਦੇ ਤਹਿਤ ਕੰਮ ਕਰਨਾ ਇੱਕ ਬੜੀ ਸ਼ਾਨਦਾਰ ਉਦਾਹਰਣ ਹੈ ਔਰ ਇਹਦੇ ਚ ਦਰਾਹਾ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਹੈ ਜੀ ਸਾਡੇ ਜਿਹੜਾ ਗੁਰਲਾਬ ਤੇ ਦਵਿੰਦਰਾ ਜੀ ਇਹ ਬਾਰਡਰ ਏਰੀਆ ਦੇ ਰਖਣ ਵਾਲੇ ਨੇ ਤੇ ਇਹਦੇ ਗੁਰਲਾਬ ਜੀ ਦਾ ਮਤਕਾ ਇਹ ਕ੍ਰਾਫਟ ਹੈ ਤੇ ਲੱਗਦਾ ਕਿ ਡਰੋਨਸ ਆਹੀਏ ਕੁਝ ਕਦ ਤੋਂ ਕੀ ਲੈ ਦੇ ਲਿਖੋ ਤਾਂ ਸਹੀ ਬਿਲਕੁਲ ਬਿਲਕੁਲ ਸਹੀ ਗੱਲ ਕਰ ਰਿਹਾ ਹੈ ਇਹ ਬੜੀ ਅਹਿਮ ਗੱਲ ਹੈ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਗਵੰਡੀ ਦੇਸ਼ ਹੈ ਗਵੰਡੀ ਦੇਸ਼ ਹੈ ਉੱਥੋਂ ਹਮੇਸ਼ਾ ਸਾਡੇ ਖਾਸ ਤੌਰ ਤੇ ਜਿਹੜੀ ਇਹ ਬਾਰਡਰ ਰੇਂਜ ਸਾਡਾ ਇਹ ਸਟੇਟ ਹੈ ਇੱਥੇ ਕੋਈ ਨਾ ਕੋਈ ਪ੍ਰੋਬਲਮ ਖੜੀ ਕਰਨ ਵਾਸਤੇ ਨਸ਼ਾ ਉਹ ਸਪਲਾਈ ਕਰਦੇ ਆ ਇਹਦੇ ਵਿੱਚ ਇਹ ਜਿਹੜਾ ਗੁਰਲਾਲ ਹੈ ਇਹ ਪਹਿਲਾਂ ਇਹਦੇ ਤੇ ਇੱਕ ਮਕਦਮਾ ਉੱਥੇ ਹੈਗਾ ਹੈ 51 ਨੰਬਰ ਉਹਦੇ ਵਿੱਚ ਬਕਾਇਦਾ ਇਹ 에ਅਰਕ੍ਰਾਫਟ ਐਕਟ ਦੇ ਤਹਿਤ ਕਿਉਂਕਿ ਇਹਨਾਂ ਨੇ ਡਰੋਨ ਦੀ ਹੈਲਪ ਦੇ ਨਾਲ ਇਹ ਨਸ਼ਾ ਉੱਤਰੋਂ ਆਉਂਦਾ ਹੈ ਜੀ ਉਹਨੂੰ ਰੈਸਟ ਉਦੋਂ ਕੀਤਾ ਸੀ ਉਦੋਂ ਉਸ ਕੋਲੋਂ 840 ਗ੍ਰਾਮ ਹੈਰੋਇਨ ਤੇ ਅਮਰੀਕਨ ਡਾਲਰ 4100 ਉਹਦੇ ਚ ਬਰਾਮਦ ਹੋਈ ਸੀਗੇ ਤੇ ਉਸ ਤੋਂ ਇਲਾਵਾ ਵੀ ਗੁਰਲਾਲ ਦੇ ਖਿਲਾਫ ਇੱਕ ਮਕਦਮਾ ਹੋਰ ਹੈ ਜੀ ਉੱਥੇ ਪੱਟੀ ਦੇ ਵਿੱਚ ਤਰਨਤਨ ਡਿਸਟ੍ਰਿਕਟ ਦੇ ਵਿੱਚ ਉਹਦੇ ਚ ਵੀ ਉਹਦੇ ਕੋਲੋਂ 1 ਕਿਲੋ ਹੈਰੋਇਨ ਬਰਾਮਦਗੀ ਹੋਈ ਹੋਈ ਹੈ ਕੈਨ ਪਾਵੇ ਨਾਮੀ ਮੁਰਜਮ ਹੈ ਇਹ ਨੂੰ ਇਹ ਇਹ ਬੜੀ ਵੱਡੀ ਗੱਲ ਹੈ ਕਿਉਂਕਿ ਇਹ ਇਹ ਸਾਡਾ ਜਿਹੜਾ ਏਰੀਆ ਜਿਹੜਾ ਏਰੀਆ ਇੱਥੋਂ ਟਰਾਂਸਪੋਰਟ ਹੀ ਨਿਕਲਦੀ ਨੇ ਔਰ ਇਹ ਇਹਦੇ ਦੌਰਾਨ ਇਹ ਗੈਰਜ਼ਾਰ ਕੀਤਾ ਹੈ ਤੇ ਇਹਦੇ ਵਿੱਚ ਇਹ ਪ੍ਰੋਪਰ ਜਿਹੜੀ ਆ ਵੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਇਹ ਬਰਾਮਦਗੀ ਹੋ ਰਹੀ ਹੋਈ ਆ ਰੋਪੜ ਜੇ ਨਾਲ ਵੀ ਲੈ ਕੇ ਰੋਣਾ ਜਨਾ ਕੱਪੜੇ ਤੇ ਕਿਸੇ ਤਰ੍ਹਾਂ ਦੀ ਗਲਵਾ ਦਿੱਤੀ ਉੱਥੇ ਅੰਦਰ ਉਸਾਂ ਸੰਭਵ ਆ ਵੀ ਇਹਨਾਂ ਹੁੰਦੀ ਹੋਵੇਗਾ 100% ਜੀ ਤੋਂ ਦੱਸਿਆ ਬੇ ਜਿਹੜੇ ਬੈਕਵਰਡ ਲਿੰਕੇਜ ਹੈ ਜਦੋਂ ਉਹਦੀ ਪ੍ਰੋਪਰ ਮਜੀਦ ਪੜਤਾਲ ਹੋਈ ਹੈ ਪੁਸ਼ਕਿਸ਼ ਹੋਈ ਹੈ ਤਦ ਹੀ ਇਹ ਰੋਲ ਆਇਆ ਨਾ ਜੀ ਲਾਪਰੀ ਸਿੰਘ ਦਾ ਜਿਹੜਾ ਕਿ ਇਹ ਰੋਪੜ ਦੇਲ ਚ ਇਹਨੂੰ ਹੁਣ ਅਸੀਂ ਪ੍ਰੋਡਕਸ਼ਨ ਫਰੰਟ ਤੇ ਲੈ ਕੇ ਆ ਰਹੇ ਹਾਂ ਤੇ ਅੱਗੇ ਜਿਹੜੇ ਇਹਨਾਂ ਦੇ ਕਿੱਥੇ ਕਿੱਥੇ ਕੀ ਸਬੰਧ ਹੈ ਕਿੱਥੇ ਕਿੱਥੇ ਸਪਲਾਈ ਕਰਦੇ ਆ ਜਾਂ ਕੀ ਉਹ ਹੋਰ ਵੀ ਇਹਨਾਂ ਦੇ ਇਸ growth ਦੇ ਵਿੱਚ ਕਿਹੜੇ ਕਿਹੜੇ ਬੰਦੇ ਨੇ ਉਹ ਸਾਰੇ ਸਾਹਮਣੇ ਲੈ ਕੇ ਆਵਾਂਗੇ ਟੋਟਲ ਰਿਕਵਰੀ ਕਿੰਨੀ ਰਹੀ ਹੈ ਸਰ ਇਸ ਕੇਸ ਦੇ ਵਿੱਚ ਟੋਟਲ ਕਬਰੀ ਤੁਸੀਂ ਦੇਖ ਲਓ ਬਈ 7 ਲੋ ਸੋ ਪੰਜ ਗ੍ਰਾਮ 1 ਤੇ 307 ਦੇ 3 1 ਕਿਲੋ 500 ਗ੍ਰਾਮ ਹੋ ਗਏ ਪੰਜ 1 ਕਿਲੋ 5 ਗ੍ਰਾਮ